ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ। ਮੂਸੇ ਪਿੰਡ ਬਿਲਕੁਲ ਨੇੜੇ ਗੱਗੋਪੂਰੇ ਤੇ ਰਹਿ ਜਾਂਦਾ, ਸ਼ਿਸ਼ਰੇਵਾਲ ਪਿੰਡ ਲਾਗੇ ਆ। ਇਧਰੋਂ ਇੱਕ ਪਾਸੇ ਸੁਰ ਸਿੰਘ ਪਿੰਡ ਥੋੜੀ ਦੂਰੀ ਤੇ ਆ। ਹੀਰੇ ਵੀਰ ਦੇ ਘਰ ਆਇਆ ਦੋਸਤੋ, ਆ ਗਿਆ ਹੀਰਾ ਤੇ ਕਹਿੰਦੇ ਛਾ ਗਿਆ ਹੀਰਾ, ਉਹ ਗੱਲਬਾਤ ਹੋ ਗਈ ਆ। ਤੇ ਬਾਕੀ ਪੂਰੀ ਡਿਟੇਲ ਆਪਾਂ ਲਵਾਂਗੇ, ਅੱਜ ਚਾਰ ਵਹਿੜਾਂ ਦਿਖਾਵਾਂਗੇ ਹੀਰੇ ਵੀਰ ਦੇ ਕੋਲੋਂ। ਮਾਲ ਸੋਇਆ ਸੋਇਆ ਵੀ ਆ, ਇੱਕ ਬਗੈਰ ਬੱਚਿਓਂ ਆ। ਚੌਂ ਵਹਿੜਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਭਿੱਖੀਵਿੰਡ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਝਬਾਲ ਵੀ ਤਕਰੀਬਨ ਅੱਗੇ ਅੱਠ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਭਿੱਖੀਵਿੰਡ ਤੋਂ ਜਿਹੜੀ ਸੜਕ ਵਾਇਆ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆ ਮੂਸੇ। ਆਓ ਕਰਦੇ ਹਾਂ ਪੂਰੀ ਗੱਲਬਾਤ। ਉਨੱਤੀ ਤਰੀਕ ਅੱਜ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਸਭ ਤੋਂ ਪਹਿਲਾਂ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਆ ਗਿਆ ਹੀਰਾ ਤੇ ਛਾ ਗਿਆ ਹੀਰਾ।
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ, ਬਹੁਤ ਕਿਰਪਾ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂ
ਹੀਰੇ, ਚਾਰ ਵਹਿੜਾਂ ਜਿਵੇਂ ਆਪਾਂ ਜ਼ਿਕਰ ਕਰ ਦਿੱਤਾ ਵੀਰੇ ਅੱਜ, ਚਾਰ ਵਹਿੜਾਂ ਨੇ, ਮਤਲਬ ਤਿੰਨ ਆਪਣੇ ਕੋਲ ਸੂਈਆਂ ਨੇ ਬੱਚੇ।
ਹਾਂਜੀ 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 ਭਾਜੀ। ਹਾਂ, ਉਹਦਾ ਬੱਚਾ ਮਰ ਗਿਆ, ਛੇ ਸੱਤ ਦਿਨ ਹੋ ਗਏ।
ਹਾਂ
ਆਪਣੇ ਤੇ ਸੂਈ ਗੱਭਣ ਆਈ ਸੀ ਉਹ ਵੈੜ।
ਹਾਂ ਹਾਂ
ਹਾਂ, ਗੱਭਣ ਆਈ ਸੀ ਤੇ ਇਹ ਗੱਭਣ ਆਈ ਸੀ।
ਅੱਛਾ, ਗੱਭਣ ਆਈ ਸੀਗੀ, ਇਹ ਬੱਚਾ ਮਰ ਗਿਆ ਹੈ, ਸੂਈ ਤਾਜੀ ਆ।
ਹਾਂਜੀ ਹਾਂਜੀ। ਬੱਚਾ ਹਾਂ, ਸੂਈ ਸੂਈ ਤਾਜੀ ਆ।
ਠੀਕ ਆ। ਇਹ ਆਪਾਂ ਦੋਸਤੋ ਐਂਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਲਾਸਟ ਵਿੱਚ ਇਹ ਵਹਿੜ ਦਿਖਾਵਾਂਗੇ।
ਤੇ ਮੁੱਲ ਰਾ ਜਾਇਜ਼ ਆ, ਮੁੱਲ ਮਿੱਠੇ ਮਿੱਠੇ ਹੀ।
ਆ ਮਿੱਠੇ ਮਿੱਠੇ ਰੇਟ
ਬਾਬੇ ਦਾ ਮੇਲਾ ਆਇਆ ਤੇ ਜਾਇਜ਼ ਜਾਇਜ਼ ਹੀ ਜਾਇਜ਼, ਤੁਸੀਂ ਆਪ ਆਖੋਗੇ ਤੁਸੀਂ ਜਾਇਜ਼ ਆ।
ਆ। ਚਲੋ ਲੱਗ ਜੂਗਾ ਪਤਾ ਭੈਣ ਭਰਾਵਾਂ ਨੂੰ, ਮੁੱਲ ਸੁਣ ਕੇ ਪਤਾ ਲੱਗ ਜੂ। ਚਲੋ ਭੈਣ ਭਰਾ ਦੱਸਣਗੇ ਆਪਣੇ।
ਹਾਂਜੀ ਹਾਂਜੀ।
ਬਾਕੀ ਕਮੈਂਟਾਂ 'ਚ ਮੇਰਾ ਵੀਰ ਦੱਸਿਆ ਜੇ ਹੀਰੇ ਵੀਰ ਨੇ ਕਿੰਨੇ ਕੁ ਜਾਇਜ਼ ਕੀਤਾ, ਕੋਈ ਗਲਤ ਮੁੱਲ ਤੇ ਨਹੀਂ ਕੀਤਾ।
ਕਮੈਂਟਾਂ 'ਚ ਦੱਸਿਓ ਮੁੱਲ ਜਾਇਜ਼ ਹੈ ਤੇ। ਹਾਂ ਹਾਂਜੀ।
ਹੀਰੇ, ਇਹ ਤੋਂ ਸ਼ੁਰੂਆਤ ਕਰਦੇ। ਇਹ ਵੀਰ ਸੂਬਿਆਂ ਦੇ ਵਿੱਚ ਬੈਠ ਕਿਵੇਂ ਆ?
ਦੂਜਾ ਦੂਜਾ ਭਾਜੀ।
ਦੂਜਾ ਸੂਆ, ਬੱਚਾ ਮਗਰ ਕੀ ਆ?
ਹਾਂ ਹਾਂਜੀ। ਬੱਚਾ ਇਹਦੇ ਮਗਰ ਬੱਚਾ ਆ ਗਿਆ।
ਵੱਛਾ ਮਗਰ ਆ।
ਹਾਂਜੀ, ਬੱਚਾ ਆ ਗਿਆ।
ਸੋ ਦੂਜਾ ਸੂਆ ਦੋਸਤੋ ਵਹਿੜ ਸੂਈ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਉਹਨੂੰ ਦਸ ਦਿਨ ਹੋ ਗਏ ਭਾਜੀ, ਕਿਹੜੇ ਹੋ ਗਏ ਬਾਰਾਂ ਕਿਲੋ ਭਾਜੀ।
ਦਸ ਕੁ ਦਿਨ ਹੋ ਗਏ। ਇਸ ਵਕਤ ਦੁੱਧ ਕਿੰਨਾ?
ਇਹ ਅੱਜ ਹੀ ਆਈਆਂ, ਇਹ ਅੱਜ ਹੀ ਆਈਆਂ ਵੜਾਂ ਦੋਵੇਂ,
ਬਾਰਾਂ ਕਿਲੋ ਦੋਸਤੋ ਧਾਰਾਂ, ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਬਾਰਾਂ ਕਿਲੋ।
ਮਿਣ ਕੇ ਖੜ ਸਕਦਾ।
ਬਾਕੀ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਵੱਡੀ ਹਾਈਟ ਕੱਦ ਦੇ ਵਿੱਚ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਰਹੇ ਆ ਸਾਰੇ ਭਰਾਵਾਂ ਨੂੰ, ਕੋਈ ਦਸਾਂ ਕੁ ਦਿਨਾਂ ਦੀ ਹੀਰਾ ਦੱਸ ਰਿਹਾ ਵੀ ਸੂਈ ਆ। ਸੋ ਬਾਰਾਂ ਤੇਰਾਂ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ, ਮੁੱਠੀ ਥਣ ਆ। ਵੀਰੇ ਚੋਣ ਚਾਣ ਚੰਗੀ ਏ।
ਚੋਣ ਇੱਕ ਨੰਬਰ ਆ।
ਠੀਕ ਆ। ਲਓ ਵੀ ਚਵਾਈ ਚ ਵੀ ਚੰਗੀ ਆ, ਠੀਕ ਆ।
ਆ ਬੱਚਾ,
ਸੋ ਮਗਰ ਇਹਦੇ ਬੱਚਾ, ਇਧਰ ਬੱਚਾ ਦਿਖਾ ਦਿਆ ਜੇ।
ਆ ਬੱਚਾ ਆ ਗਿਆ ਭਾਜੀ, ਬੱਚਾ ਵਿਖਾ ਦਿਓ ਬੱਚਾ।
ਆਹ ਮਗਰ ਬੱਚਾ ਮੇਲ ਕਾਫ ਆ ਬੱਚੇ ਦੇ, ਇੱਕ ਵਾਰ ਜ਼ਰੂਰ ਕੈਮਰਾ ਮਾਰੋ। ਠੀਕ ਆ, ਆਹ ਦਿਖਾ ਦਿਓ।
ਹਾਂਜੀ, ਇਧਰ ਵੇਖੋ।
ਲਓ ਜੀ ਕਰੋ ਚੈੱਕ। ਹੁਣ ਵੈਸੇ ਵੀਰੇ ਸ਼ਾਮ ਕੋਈ ਚਾਰ ਕੁ ਵਜੇ ਦਾ ਸਮਾਂ, ਸੁਬਾਹ ਚਵਾਈ ਚਵੂਈ ਕਿੰਨੇ ਕੁ ਵਜੇ ਕੀਤੀ ਆ?
ਚਵਾਈ ਭਾਜੀ ਜਾ ਕੇ ਕੀਤੀ ਹੈ ਗਾਵਾਂ ਦੋਵਾਂ ਦੀ, ਇੱਕ ਉਹ ਬੈਠ ਲਈ ਤੇ ਇੱਕ ਇਹ ਲਈ, ਸੱਤ ਸਾਢੇ ਸੱਤ ਚੋਈਆਂ।
ਹਾਂ,
ਉਹ ਉਤਰ ਕੇ ਆਪਦਾ ਫਿਰ ਡੰਗਰ ਚੋ ਕੇ ਫਿਰ ਗਿਆ।
ਤੇ ਬਾਕੀ ਹੀਰੇ ਤੈਨੂੰ ਲੱਖ ਲੱਖ ਵਧਾਈਆਂ। ਅੱਜ ਵੀਡੀਓ ਬੜੀ ਢੰਗ ਤਰੀਕੇ ਨਾਲ ਬਣਦੀ ਸਵੇਰੇ।
ਹਾਂਜੀ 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 ਹਾਂਜੀ।
ਨਹੀਂ ਤੇ ਹੀਰੇ ਵੀਰ ਦੀ ਵੀਡੀਓ ਸੱਤ ਵਜੇ ਹੈ।
ਹਾਂਜੀ ਹਾਂਜੀ ਹਾਂਜੀ। ਨਾ ਨੇਰੇ ਬਣੀ ਭਾਜੀ, ਮਾਲ ਸਾਰਾ ਵੀ ਵੇਚ ਗਿਆ ਉਹਦੇ ਨਾਲ।
ਚਲੋ ਸ਼ੁਕਰ ਮਾਲਕ ਦਾ, ਉਹ ਵੇਚਣ ਵਾਲਾ
ਹਾਂਜੀ ਹਾਂਜੀ। ਇੱਕ ਆਪਾਂ ਭਾ ਜਾਇਜ਼ ਹੀ
ਭਾ ਜਾਇਜ਼, ਬਾਕੀ ਕਾਲ ਪੁਰਖ ਨੇ ਕਰਨਾ ਸਾਰਾ ਕੁਝ।
ਉਹ ਤੋਕੜ ਗੱਬਣ ਮਾਈ ਦੇ ਰੇ ਹੁਣ ਆਏ ਉਹਦੇ।
ਮੈਂ ਉਤਨਾ ਲਾਈਟ ਜਗਾਈ ਆ, ਮੈਂ ਕਿਹਾ ਹੀਰੇ ਹਨੇਰਾ ਹੋ ਗਿਆ ਵਾਵਾ ਯਾਰ, ਲਾਈਟਾਂ ਲੂਟਾਂ ਜਗ ਪਈਆਂ ਨੇ।
ਹਾਂਜੀ,
ਹੀਰਾਂ ਦਾ ਕੋਈ ਗੱਲ ਨਹੀਂ ਵੀਰ, ਵੀਰ ਕੋਈ ਗੱਲ ਨਹੀਂ, ਬਾਰਾਂ ਕਿਲੋ ਦੁੱਧ ਆ ਮੇਰੀ ਮੱਝ ਦੇ ਥੱਲੇ, ਮਾਨ ਬੜਾ ਮੱਝ ਤੇ।
ਲਾਗੇ ਦਿੱਤੀ ਆ ਪੱਧਰੀ ਪਿੰਡ, ਮਿਣ ਕੇ ਦਿੱਤਾ ਉਹਨਾਂ ਨੂੰ।
ਠੀਕ ਆ। ਹਾਂ,
ਇਹ ਨਹੀਂ ਆ ਉਤਰਾ ਕੰਡੇ ਮਿਣ ਕੇ ਮਹਾ ਇੱਥੇ ਮਾਰ ਲਓ ਲੀਟਰ ਮਾਰ
ਅੱਜ ਬਿਲਕੁਲ ਵੇਲੇ ਸਿਰ ਆਪਾਂ ਜਿਹੜੀ ਬਿਲਕੁਲ ਵੀਡੀਓ ਬਣਾ ਰਹੇ, ਕਿਹੜਾ ਕਵੇਲਾ ਹੋ ਜਾਂਦਾ।
ਲਓ। ਦੁੱਧ ਬਾਰਾਂ ਕਿਲੋ ਹੈਗਾ ਮਿਣ ਕੇ।
ਤੇ ਦੁੱਧ ਬਾਰਾਂ ਕਿਲੋ ਹੀਰੇ, ਮੁੱਲ ਦੱਸ।
ਮੁੱਲ ਇਹਦਾ ਬਤਾਲੀ ਹਜ਼ਾਰ ਆ ਤੇ ਅਠੱਤੀ ਹਜ਼ਾਰ ਦੀ ਦੇਣੀ ਆ।
ਹਾਂ,
ਇੱਕ ਮਿੰਟਾਂ 'ਚ ਦੱਸਣਾ ਮੁੱਲ ਜਾਇਜ਼ ਆ ਤੇ ਨਹੀਂ। ਆ ਅਠੱਤੀ ਹਜ਼ਾਰ ਦੀ ਦੇ ਦੇਣੀ,
ਅਠੱਤੀ ਹਜ਼ਾਰ ਦੀ। ਲਓ ਬਤਾਲੀ ਹਜ਼ਾਰ, ਅਠੱਤੀ ਹਜ਼ਾਰ, ਕੋਈ ਭੂਰ ਛਿੱਟਾ ਤਾਂ ਨਹੀਂ?
ਗਰੰਟੀ ਆਪਣੀ। ਮੈਂ ਨਾ ਇਤਨੇ ਭਾਂ ਬਹਿ ਜਾ ਥੱਲੇ ਤੇ ਆ ਲੈ
ਠੀਕ ਹੈ ਭਰਾ, ਆਹ ਦੇਖੋ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। ਇਸੇ ਤਰ੍ਹਾਂ ਬਹਿ ਕੇ ਚਵਾਈ ਕਰ ਲਓਗੇ।
ਕੋਈ
ਇਹ ਨਹੀਂ ਵੀ ਕਰਮਾਂ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਨਹੀਂ ਲਾਉਂਦੀ। ਥੋੜਾ ਜਿਹਾ ਜਸ਼ਨ ਪੁੱਤ ਲੱਗ ਗਿਆ ਵਿਖਾ ਦੇ, ਭੂਰ ਛਿੱਟਾ ਚੈੱਕ ਕਰਾ ਦੇ, ਭੂਰ ਛਿੱਟਾ ਨਾ ਹੋਵੇ।
ਇੱਧਰ ਆ, ਕੱਲੇ ਕੱਲੇ ਥਾਂ ਦੀ ਆ ਲਾਗੋਂ ਹੋ ਯਾਰ, ਇੱਧਰ ਆ ਲੈ।
ਬਾਕੀ ਆ ਵੇਖੋ,
ਉਹ ਭਾਜੀ ਉਹੋ ਜਿਹੀ ਗੱਲ ਨਹੀਂ ਆ,
ਲਓ ਜੀ ਕਰੋ ਚੈੱਕ। ਸੋ ਬਾਰਾਂ ਕਿਲੋ ਦੁੱਧ ਆ ਦੋਸਤੋ, ਬੜੇ ਜਾਇਜ਼ ਮੁੱਲ ਦੇ ਵਿੱਚ। ਓਕੇ ਹੀਰੇ, ਠੀਕ ਆ ਭਰਾ, ਚੰਗੀ ਹੈ ਚੋਣ।
ਇਹ ਨਹੀਂ ਆ ਕਹਿਣ ਦੀ ਗੱਲ ਨਹੀਂ ਆ, ਹੈਗਾ ਤਾਂ ਹੈਗਾ।
ਇੱਧਰ ਸੈਕਿੰਡ ਨੰਬਰ ਤੇ ਹੀਰੇ ਆਹ ਵੈੜ ਕਿਵੇਂ ਆਪਣੇ ਕੋਲ?
ਮੁੱਲ ਜਾਇਜ਼ ਖੱਤੀ। ਇਹ ਪਹਿਲਣ ਵੱਛੀ ਆ ਗਈ, ਪਹਿਲਣ ਆਈ ਆ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ।
ਲਓ ਜੀ, ਪਹਿਲੇ ਸੂਏ ਬੱਚੀ ਆ, ਬਾਰਾਂ ਕਿਲੋ।
ਹਾਂ, ਇਹਨੂੰ ਸੂਈ ਨੂੰ ਭਾਜੀ ਆ ਲਾ ਲਓ ਦਸ ਬਾਰਾਂ ਦਿਨ ਲਾ ਲਏ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੱਛੀ ਮਗਰ ਆ, ਮਗਰ ਵੱਛੀ ਆ।
ਲਓ ਜੀ, ਬਲੈਕ ਰੰਗ ਦੀ ਬੱਚੀ ਦਿਖਾ ਦਿਓ ਮਗਰ। ਮਗਰ ਬੱਚੀ ਏ, ਫੀਮੇਲ ਕਾਫ ਆ।
ਹਾਂ, ਮਗਰ ਵੱਛੀ ਆ। ਹਾਂਜੀ ਹਾਂਜੀ। ਤੇ ਦੰਦੋਂ ਚੌਕੀ ਕਹਿੰਦੇ ਸੀ ਉਹ, ਤੇ ਛਿੱਗੀ ਹੋਊਗੀ, ਹੋਰ ਕੀ ਆ।
ਹਾਂ, ਕੋਈ ਛਿੱਕੀ ਮੰਨ ਕੇ ਲੈ ਜੇ।
ਆ ਮੰਨ ਕੇ ਛਿੱਗੀ ਲੈ ਜੇ ਕੋਈ ਕੋਈ ਚੌਕੀ।
ਇਸ ਵਕਤ ਬਾਰਾਂ ਕਿਲੋ ਨੈਟ।
ਹਾਂ ਹਾਂਜੀ ਹਾਂਜੀ।
ਲਓ ਜੀ, ਬਾਰਾਂ ਕਿਲੋ ਨੈਟ ਦੁੱਧ ਤੇ ਧੱਕ ਜਿਹੜੀ ਗਾਂ ਮੇਰੇ ਵੀਰ ਵਿਖਾ ਦਿਓ ਪੂਰੀ ਤਸੱਲੀ ਨਾਲ।
ਥਣਾ ਦੀ ਹਰੀ ਸਾਫ ਵੀ ਭਾਜੀ।
ਲੇਵੇ ਆਰਡਰ ਦੀ ਜਿਹੜੀ ਧੱਕ ਹੈ ਗਾਂ ਰੱਖਦੀ ਹੈ। ਬਾਕੀ ਵਿਖਾਲਾ ਜਿਵੇਂ ਤੁਸੀਂ ਵੇਖੋਗੇ ਇੱਕ ਸਾਈਡ ਤੋਂ ਐਂ ਕਰਕੇ ਵਿਖਾਲਾ ਸਾਰਾ ਧੁੰਨ ਵਾਲੀ ਸਾਈਡ ਨੂੰ ਗਾਂ ਨੂੰ ਆ।
ਤੋਰਾ ਵੇਖੋ ਭਾਜੀ, ਤੋਰਾ ਵੇਖੋ, ਇਹਦਾ ਮੁੱਲ ਵੇਖੀ ਜਾਇਜ਼ ਮੁੱਲ ਉੱਡਦੀਆਂ ਦੇ ਹੀ
ਤੇ ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਹਾਂਜੀ, ਲਓ ਵੀ ਮੁੱਲ ਜਿਹੜਾ ਹੀਰਾਂ ਦਾ ਵੀ ਉੱਡਦੀਆਂ ਵਾਲਾ ਹੀ ਕਰਨਾ। ਤੇ ਪਲੂਣ ਪਹਿਲਾ ਸੂਆ, ਪਹਿਲਾ ਹੀਰੇ ਸੂਆ ਨਾ, ਪਲੂਣ ਪਹਿਲਾ ਸੂਆ ਬੱਚੀ ਆ।
ਭਾਜੀ, ਇਹ ਨਹੀਂ ਆ। ਪਹਿਲਾ ਪਹਿਲਾ ਸੂਆ ਭਾਜੀ, ਪਹਿਲਾ। ਹਾਂ
ਬਾਕੀ ਮੇਰੇ ਵੀਰ ਕੱਢੋ ਨਿਗਾਹ ਦੇ ਵਿੱਚੋਂ, ਕੋਈ ਕਰਮਾਂ ਵਾਲੀ ਕਾਹਲੀ ਨਹੀਂ ਪੈਂਦੀ।
ਹਾਂ
ਗੋਲਾ ਗਾਲਾ ਚੈੱਕ ਕਰੋ ਕਰਮਾਂ ਵਾਲੀ ਆ, ਪੂਰੀ ਗੋਲਾ ਸਿਰਾਣੇ ਵਰਗੀ। ਆਹ ਦੇਖੋ ਜੀ, ਕੋਈ ਗੱਲ ਨਹੀਂ, ਆਹ ਵੇਖੋ।
ਭਾਜੀ ਮਰਾਉਣੀਆਂ ਤਾਂ ਮਰਾ ਦਈਏ, ਮਰਾ ਦਿੰਨੇ ਆ।
ਬਾਕੀ ਵੇਖ ਲਾ, ਮਰਜ਼ੀ ਆ ਤੇਰੀ।
ਇੱਕ ਇਸ ਤਰ੍ਹਾਂ ਨਹੀਂ ਨਹੀਂ ਮਾੜਾ ਬੱਚਾ ਲਾਉਣਾ ਪੈਣਾ, ਬੱਚਾ ਬੱਚਾ ਲਾਉਣਾ ਪੈਣਾ।
ਹਾਂ, ਇਸੇ ਤਰ੍ਹਾਂ ਹੀ ਬੱਚਾ ਲਾਉਣ ਦੀ ਲੋੜ ਏ, ਬੱਚਾ ਲਾ ਦੇ। ਹਾਂ, ਆਹ ਲਓ ਜੀ, ਸੋ ਬੱਚਾ ਲਾ ਦਿੱਤਾ ਦੋਸਤੋ।
ਲੈ ਬੱਚਾ ਲੱਗ ਗਿਆ।
ਦੋ ਦੋ ਚਾਰ ਚਾਰ ਧਾਰਾਂ ਮਾਰਨੀਆਂ। ਬਾਕੀ ਵੇਖੋ ਨਾਲ ਹੀ ਕਰਮਾਂ ਵਾਲੀ ਠੀਕ ਆ ਪਿਸ਼ਾਬ ਕਰਨ ਲੱਗ ਪਈ ਤੇ ਨਾਲ ਨਾਲ ਪਸਮਾਈ ਆ। ਬਾਕੀ ਹੀਰੇ ਥਣ ਥੁਣ ਬਹੁਤ ਗੋਲ ਗੱਲ ਬਹੁਤ ਕਾਇਮ ਹੈ ਹਨਾ।
ਮੈਂ ਨਾ ਚਵਾਈ ਭਾਜੀ ਡੰਗਰ ਇਧਰ ਉਹਦਾ ਥਣ ਵੇਖੋ, ਇਹਦਾ ਵੇਖੋ, ਥਣਾਂ ਦੀਆਂ ਪੂਰੀਆਂ ਕਿ।
ਨਹੀਂ ਨਹੀਂ, ਥਣ ਥੁਣ ਵਾਲੇ ਕਰਮਾਂ ਵਾਲੇ ਐਵੇਂ ਨਹੀਂ ਆਪਾਂ ਕਹਿ ਸਕਦੇ ਵੀ ਕੋਈ ਛੋਟਾ ਥਣ ਆ।
ਹਾਂਜੀ ਹਾਂਜੀ।
ਸੋ ਵਹਿੜੇ ਦੋਸਤੋ ਚਾਰਾਂ ਚਾਰਾਂ ਨੂੰ ਥਣ ਬਾ ਕਮਾਲ, ਮੁੱਠੀ ਮੁੱਠੀ ਵਾਲਾ ਥਣ ਲੱਗਾ। ਬਾਕੀ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਹੁੰਦੀ ਆ ਵੀ ਆਪਦੀ ਤਸੱਲੀ ਕਰੋ। ਬਾਕੀ ਚਲੋ ਆਪਾਂ ਤਾਂ ਮੌਕੇ ਤੇ ਵਿਖਾਈ ਦੇਣਾ, ਕੋਈ ਭੂਰ ਛਿੱਟਾ ਹੋਇਆ ਤੇ ਆਪਾਂ ਦੱਸਣ ਯੋਗ ਆ ਤੁਹਾਨੂੰ ਵਿੱਚ ਗੱਲ। ਬਾਕੀ ਹਾਈਟ ਦੀ ਮੀਡੀਅਮ ਆ ਕਰਮਾਂ ਵਾਲੀ, ਪਹਿਲਾਂ ਹੀ ਤੁਹਾਨੂੰ ਆਪਾਂ ਦੱਸ ਦਿੱਤਾ ਵੀ ਵਜਨ ਲੋਡ ਓਨਾ ਹੀ ਪੂਰਾ।
ਲਓ ਵੀ ਠੀਕ ਹੈ ਜੀ, ਨਾਲ ਹੀ ਬਿਲਕੁਲ ਥੱਲੇ ਲੱਤਾਂ ਨੂੰ ਵੰਗਾ ਲੈਂਦੀ ਹੈ, ਠੀਕ ਹੈ ਜੀ। ਵੱਕਾ ਵੰਗਾ ਇਸੇ ਤਰ੍ਹਾਂ ਪਾ ਲੈਣਾ, ਰੱਸੀ ਕਹਿ ਦਿੰਦੇ ਆ, ਨਿਆਣਾ ਜੂੜ ਕਹਿ ਦਿੰਦੇ ਜਿਵੇਂ ਸਾਰੇ ਆਪੋ ਆਪਣੇ ਇਲਾਕੇ ਦੇ ਵਿੱਚ। ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਇੱਥੋਂ। ਆਹ ਦੇਖਿਆ ਜੀ, ਲੈ ਵੀ ਹੀਰੇ ਭਰਾ ਦੇ ਵੀਰੇ, ਕੋਈ ਪੰਜ ਸੱਤ ਸੱਤ ਧਾਰਾਂ ਮਾਰ ਦੇ, ਤਸੱਲੀ ਨਾਲ ਤਸੱਲੀ ਨਾਲ ਦਿਖਾ ਦੇ ਵੀਰੇ ਹੀਰੇ।
ਇਧਰ ਭਾਜੀ,
ਲਓ ਜੀ,
ਇਧਰ ਭਾਜੀ,
ਠੀਕ ਹੈ ਜੀ। ਪਰਲਾ ਪਰਲਾ ਜਿਹੜਾ ਬਹਿਣੀ, ਇੱਕ ਬਹਿਣੀ ਵਾਲਾ ਅਗਲਾ ਥਣ ਭਰਾਈ ਮੇਰਾ ਹੀਰੇ, ਭਰਾ ਦੇ ਚੰਗੀ ਤਸੱਲੀ ਨਾਲ।
ਆ ਲੈ ਭਰਾ ਦੇਣਾ। ਹਾਂਜੀ ਹਾਂਜੀ, ਉਹ ਫਿਰ ਮਗਰੋਂ ਚੁੰਗਿਆ ਬੱਚਾ, ਮਗਰੋਂ ਚੁੰਗਿਆ ਕਰਾਂ ਬੱਚਾ।
ਹੈ ਅੱਛਾ ਜੀ,
ਦੋ ਕੁ ਦਾ ਟਾਈਮ ਸੀ ਉਦੋਂ ਮੈਂ ਘਰੇ ਗਿਆ ਸੀ।
ਠੀਕ ਆ,
ਇੱਧਰ ਚਵਾਈ ਇੱਕ ਨੰਬਰ ਆ ਉਹ ਨਾ ਆਪਾਂ।
ਠੀਕ ਆ ਜੀ। ਲਓ ਵੀ ਇਹ ਦੋਸਤੋ ਗੱਲਬਾਤ ਆ, ਠੀਕ ਆ ਜੀ। ਚਲੋ ਕੋਈ ਧਾਰਾਂ ਦੀ ਬਾਤ ਘੱਟ ਹੋਵੇ ਤਾਂ ਪਹਿਲਾਂ ਦੱਸੀ ਜਾਂਦੀ ਆ। ਪਰਲੇ ਥਣ ਨੇ ਪਸਮਾ ਨਹੀਂ ਸੱਟਿਆਗਾ, ਬੱਚਾ ਵੀਰਾਂ ਦਾ ਵੀ ਕੋਲੇ ਬੱਚਾ ਸੀਗਾ, ਬੱਚਾ ਚੁੰਗ ਗਿਆ ਆਉਣ ਤੋਂ ਪਹਿਲਾਂ ਹੀ। ਉਹ ਜਿਹੜਾ ਵੀ ਕੋਈ ਸੱਜਣ ਆਵੇ ਆਪਦੀ ਬਣੀ ਥਣੀ ਇਸੇ ਤਰ੍ਹਾਂ ਵੇਖ ਲੇ। ਹੀਰੇ ਜੈਸ ਨੂੰ ਵਾਲੀ ਗੱਲ ਹੀ ਕਰ, ਸੈਂਤੀ ਹਜ਼ਾਰ ਦੀ, ਬਾਰਾਂ ਕਿਲੋ ਦੁੱਧ ਸੈਂਤੀ ਹਜ਼ਾਰ ਦੀ ਆ।
ਇਹਦਾ ਭਾਜੀ ਮੁੱਲ ਇਕਤਾਲੀ ਹਜ਼ਾਰ ਤੇ ਆਪਾਂ ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਹਾਂ, ਬਾਰਾਂ ਕਿਲੋ ਦੁੱਧ ਮਿਣ ਕੇ ਖੜੇ। ਹਾਂਜੀ, ਦੋ ਡੰਗ ਮੈਂ ਨਾ ਮਿਣ ਕੇ ਖੜੇ, ਕਹਿਣ ਦੀ ਗੱਲ ਨਹੀਂ ਕਿ ਮਿਣ ਕੇ ਖੜੇ।
ਵੇਖੋ ਮੇਰੇ ਭਰਾ, ਹਾਂ ਬਾਕੀ ਮਗਰ ਵੱਛੀ ਏ, ਆ ਬੱਚਾ ਬਿਲਕੁਲ ਤੁਸੀਂ ਵੇਖ ਲਿਆ, ਚਵਾਈ ਚੰਗੀ ਆ। ਸੋ ਬਾਕੀ ਰਹੀ ਗੱਲ, ਠੀਕ ਆ ਜੀ, ਇੱਕ ਬਹਿਣੀ ਵਾਲੇ ਪਾਸੇ ਅਗਲੇ ਥਣ ਦੀ, ਉਹ ਬਿਲਕੁਲ ਜਿਹੜਾ ਬੱਚਾ ਚੁੰਗਿਆ ਨਹੀਂ ਤੇ ਪਸਮਾ ਕਰਮਾਂ ਵਾਲੀ ਲਾਉਂਦੀ ਸੁੱਟਦੀ ਇੱਕੋ ਟਾਈਮ ਆ। ਬਾਕੀ ਤੁਹਾਡੇ ਸਾਹਮਣੇ ਆ।
ਇਹ ਢਾਈ ਤਿੰਨ ਦਾ ਟਾਈਮ ਹੀ ਉਦੋਂ ਅਸੀਂ ਗਏ ਸੀ ਤੇ ਡੰਗਰ ਬਾਹਰ ਗੋਭੀ ਕੱਢਣ ਦੇ, ਉਦੋਂ ਚੁੰਗਿਆ ਬੱਚੇ ਨੇ, ਲਾ ਗਿਆ ਦਾ ਲਾ ਗਿਆ।
ਆ ਉਹ ਤਾਂ ਦਾਲ ਆ ਗਿਆ, ਠੀਕ ਆ, ਬੱਚਾ ਦਾਲ ਆ ਗਿਆ ਨਾ, ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਉਹ ਜੀ ਨਹੀਂ ਕੋਈ ਗੱਲ ਭਾਜੀ।
ਆ ਜਾ ਵੀਰੇ, ਆ ਆ ਵੈੜ ਆਪਣੇ ਕੋਲ ਵੀਰ ਸੂਈ ਆ, ਕਿੰਨੇ ਕੁ ਟਾਈਮ ਹੋ ਗਿਆ ਇਹਨੂੰ?
ਮੈਂ ਨਾ ਦੋ ਡੰਗ ਚੋ ਕੇ ਖੜੇ। ਇਹਨੂੰ ਸੂਈ ਨੂੰ ਅੱਜ ਚੌਦਾਂ ਪੰਦਰਾਂ ਦਿਨ ਹੋ ਗਏ ਭਾਜੀ।
ਲਓ ਜੀ, ਪੰਦਰਾਂ ਚੌਦਾਂ ਦਿਨ ਹੋ ਗਿਆ ਸੂਈ ਨੂੰ, ਬਿਲਕੁਲ ਗ੍ਰੇ ਕਲਰ ਦੇ ਵਿੱਚ ਆ ਗਈ। ਗ੍ਰੇ ਤੇ ਆਪਾਂ ਗੱਲ ਕਰਦੇ ਨੇ ਵੀ ਬਿਲਕੁਲ ਬਰਾਊਨ ਦਾ ਕੰਬੀਨੇਸ਼ਨ ਜਿਹਾ।
ਮੁੱਲ ਉਹ ਆਪਾਂ ਸੈਂਤੀ ਹਜ਼ਾਰ ਦੀ ਦੇ ਦੇਣੀ ਆਪਾਂ, ਉਹ ਸੈਂਤੀ ਹਜ਼ਾਰ ਦੀ।
ਹਾਂਜੀ, ਯੈਸ ਨੋ ਆ ਸੈਂਤੀ ਹਜ਼ਾਰ ਦੀ।
ਜੈਸ ਜੈਸ ਜੈਸ।
ਲਓ ਜੀ, ਯੈਸ ਨੋ ਸੈਂਤੀ ਹਜ਼ਾਰ ਦੀ ਮਿਲ ਜੂਗੀ ਦੂਜੇ ਨੰਬਰ ਵਾਲੀ। ਇਹ ਵੈੜ ਦੀ ਡਿਟੇਲ ਹੀਰੇ, ਸੂਆ ਕਿੰਨਵਾਂ?
ਦੂਜਾ ਭਾਜੀ
ਦੂਜਾ। ਕਿੰਨੇ ਟਾਈਮ ਦੀ ਸੂਈ ਹੈ?
ਸੂਈ ਨੂੰ ਅੱਜ ਤੇਰਾਂ ਚੌਦਾਂ ਦਿਨ ਹੋ ਗਏ ਭਾਜੀ।
ਲਓ ਜੀ, ਤੇਰਾਂ ਚੌਦਾਂ ਦਿਨ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ। ਬਾਕੀ ਮੇਰੇ ਵੀਰ ਪੂਰੀ ਤਸੱਲੀ ਨਾਲ ਚੈੱਕ ਕਰੋ, ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ। ਦੂਜਾ ਸੂਆ, ਮਗਰ ਇਹਦੇ ਬੱਚਾ ਕਿ ਬੱਚੀ? ਬੱਚਾ, ਮਗਰ ਬੱਚਾ।
ਬੱਚਾ ਬੱਚਾ ਭਾਜੀ ਆ ਗਏ
ਹੀਰੇ ਦੁੱਧ ਕਿੰਨਾ ਜਿਹੜਾ ਸਹੀ ਵੀਰੇ ਚਵਾਈਏ?
ਭਾਈ ਦਸ ਲੀਟਰ
ਦਸ ਕਿਲੋ ਜਿਹੜਾ ਦੋਸਤੋ ਥੱਲੇ ਇਸ ਵਕਤ ਦੁੱਧ ਹੈਗਾ ਦਸ ਲੀਟਰ, ਦਸ ਲੀਟਰ ਦੀ ਪੁਸ਼ਟੀ ਆ, ਤਸੱਲੀ ਆ। ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਕਰ ਲਿਓ। ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆਪਾਂ ਥਣ ਥੁਣ ਇੱਧਰਲੇ ਪਾਸਿਓਂ।
ਭਾਜੀ। ਠੰਡੀ ਰਹੀ ਆ, ਭਾਵੇਂ ਇਸ ਤਰ੍ਹਾਂ ਵੇਲੇ ਖਲੋਤੇ ਆ, ਭਾਵੇਂ ਇਦਾਂ ਬਹਿ ਜਾਓ ਥੱਲੇ।
ਹਾਂ
ਇਧਰ ਵੇ, ਹਿਲਦੀ ਨਹੀਂ ਆ, ਇੰਨੀ ਠੰਡੀ ਆ।
ਹਾਂ ਹਾਂ ਆਹ ਦੇਖੋ।
ਦਸ ਕਿਲੋ ਦੁੱਧ ਆ ਤਾਂ ਮੁੱਲ ਰਜਾਏ ਆ।
ਅੱਛਾ
ਮੁੱਲ ਮੈਂ ਨਾ ਆਪ ਆਖਣਗੇ ਵੀਰ ਮੁੱਲ ਜਾਇਜ਼ ਕੀਤੇ ਆ।
ਵੀ ਹੀਰਾ ਵੜਾ ਲੈ ਕਿੱਥੋਂ ਆਇਆ ਹੈ?
ਹਾਂਜੀ ਹਾਂਜੀ
ਲੈ ਵੀ ਹੀਰਾ ਵੀਰਾਂ ਦਾ ਵੀ ਅੱਜ ਸਾਰੇ ਭੈਣ ਭਰਾ ਦੱਸਣਗੇ ਕਮੈਂਟਾਂ ਦੇ ਵਿੱਚ ਵੀ ਵਾਕਈ ਮੁੱਲ ਜਿਹੜੇ ਜਾਇਜ਼ ਕਰਤੇ ਆ।
ਭਾਜੀ,
ਚਲੋ ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਪਸ਼ੂਆਂ ਦੇ ਹਿਸਾਬ ਨਾਲ ਹੀ ਮੰਗਿਆ ਜਾਂਦਾ, ਜਿਵੇਂ ਦਾ ਪਸ਼ੂ ਆ ਉਹੋ ਜਿਹਾ ਰੇਟ।
ਨਹੀਂ ਨਹੀਂ ਐਵੇਂ ਨਹੀਂ, ਮੁੱਲ ਉਹਨਾਂ ਕੋ ਮੰਗੋ।
ਹਾਂ
ਇਹਦਾ ਮੁੱਲ ਭਾਜੀ ਆਪਾਂ ਕੀਤਾ ਪੈਂਤੀ ਹਜ਼ਾਰ ਕਰਨਾ, ਇਹਦਾ ਮੁੱਲ ਪੈਂਤੀ ਹਜ਼ਾਰ ਤੇ ਆਪਾਂ ਦੇਣੀ ਦੂਜਾ ਬੱਤੀ ਹਜ਼ਾਰ ਦੀ।
ਹਾਂ ਹਾਂ ਹਾਂ
ਬੱਤੀ ਹਜ਼ਾਰ ਦੀ ਹਾਂ ਨਾ ਦੇ ਦੇਣੀ ਆ।
ਬੱਤੀ ਹਜ਼ਾਰ ਦੀ ਐਂਡ ਤੋਂ ਐਂਡ ਕਸਰ ਕੱਢ ਕੇ।
ਹਾਂ, ਇਧਰ ਵੇਖ ਭਾਜੀ,
ਹਾਂ ਅਮਰ ਵੇਖ ਦੋ।
ਇਧਰ ਕੱਲੇ ਕੱਲੇ ਥਾਂ ਦੀ ਕਤਾਰ ਆ।
ਹਾਂ
ਵੇਖ, ਇਹ ਜਿਹੜਾ ਡੰਗਰ ਘੱਲਣਾ ਪੈਂਦਾ, ਵੇਖੋ ਐ ਵਰਦੀ ਕਿਤਨਾ ਮੱਛੀ ਮੋਟਰ ਚੱਲਣ ਦੀ ਆ
ਹੂੰ
ਐ ਭਾਜੀ।
ਵਾਕਈ ਗੱਲ ਤਾਂ ਇਸ ਤਰ੍ਹਾਂ ਹੀ ਆ। ਲਓ ਜੀ, ਦਸ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ, ਠੀਕ ਆ ਜੀ।
ਇਹ ਵੀ ਭਾਜੀ ਅੱਜ ਹੀ ਆਈ ਆ,
ਹਾਂ, ਮਾਲ ਤਕਰੀਬਨ ਚਲੋ ਪਰਸੋਂ ਚੌਥੀ ਆਪਾਂ ਪਾਈ ਹੈ ਵੀਡੀਓ।
ਉਹ ਸਾਰਾ ਵੇਚ ਗਿਆ ਸੀ।
ਹਾਂ, ਆਹ ਬੱਚਾ ਵੀ ਮ- ਨਾਲ ਕਵਰ ਕਰਦੇ ਆ ਜੇ, ਬੱਚਾ ਮਗਰ ਇਹਦੇ।
ਮੱਝਾਂ ਦੇ ਭਾਜੀ ਆਪਾਂ ਮੁੱਲ ਜਾਇਜ਼ ਪਾਏ, ਹਲੇ ਤਾਂ ਫੋਨ ਤੇ ਲਾਉਂਦੇ ਆ।
ਇਹਦੇ ਕਿੰਨੇ ਪੰਦਰਾਂ ਅਠਾਰਾਂ ਕਿ ਦਿਨਾਂ ਦਾ ਹੋਊਗਾ ਬੱਚਾ ਕਿ ਵੀਹਾਂ ਦਿਨਾਂ ਦਾ ਹੈ ਬੱਚਾ?
ਅਜੇ ਭਾਜੀ ਹਾਂ ਬੱਚਾ ਭਾਜੀ ਪੰਦਰਾਂ ਮੰਨ ਲਏ, ਅਠਾਰਾਂ ਨਾ ਮੰਨ ਲਏ, ਆਪਾਂ ਅੱਜ ਆਇਆ ਮਾਲ, ਆਪਾਂ ਐਵੇਂ ਗਰੰਟੀ।
ਹਾਂ, ਲਓ ਵੀ ਠੀਕ ਆ ਜੀ, ਕੋਈ ਪੰਦਰਾਂ ਦਿਨਾਂ ਦਾ ਮੰਨ ਲਏ, ਬਾਕੀ ਆਪਦੀ ਸਮਝ ਵੇਖ ਲਿਆ ਜੇ।
ਹਾਂਜੀ ਹਾਂਜੀ। ਤੇ ਚਵਾਈ ਦੀ ਚੰਗੀ ਭਾਈ, ਭਾਈ ਚਵਾਈ ਦੀ ਚੰਗੀ ਵੱਛੀ, ਬੱਤੀ ਹਜ਼ਾਰ ਦੀ, ਬੱਤੀ ਦੀ ਦੇ ਦੇਣੀ ਹੈ
ਬਿਲਕੁਲ ਬੱਚਾ ਤੁਹਾਡੇ ਸਾਹਮਣੇ ਆ, ਕੂਲਾ ਬੱਚਾ। ਹਾਂ, ਨਹੀਂ ਚੰਗੀ ਆ। ਬੱਤੀ ਦੀ ਲਓ ਵੀ ਜੈਸ ਨੂੰ ਜਿਹੜੀ ਬੱਤੀ ਹਜ਼ਾਰ ਦੀ ਵੀਰ ਹੀਰਾਂ ਦਾ ਵੀ ਦੇ ਦਿਆਂਗੇ, ਦਸ ਲੀਟਰ ਦੇ ਥੱਲੇ ਦੁੱਧ, ਬਾਕੀ ਦੇਸੀ ਕ੍ਰੋਸ ਅੰਗ ਦੇ ਵਿੱਚ ਆ, ਲੈ ਜਿਆ ਜੀ।
ਭਾਜੀ। ਹਾਲ ਮਰ ਗਿਆ, ਛੇ ਸੱਤ ਦਿਨ ਹੋ ਗਏ ਸੂਈ ਨੂੰ, ਜੇਰ ਵਧੀਆ ਸੁੱਟੀ ਆ, ਬੱਚਾ ਆਪਣੇ ਘਰੇ ਮਰਿਆ, ਵੀਡੀਓ ਬਣਾਈ ਆ।
ਅੱਛਾ ਵੀਰੇ, ਹਾਂ ਹਾਂ ਆ
ਇਹਦਾ ਮੁੱਲ ਰਾ ਜਾਇਜ਼ ਆ, ਇਹ ਦੱਸਾਂ ਕੋਈ ਟੋਕਣ ਵਾਲਾ ਮੁੱਲ ਕਰ ਦੇਣਾ, ਭਾਵੇਂ ਲਾਈ ਮਹਿੰਗੀ ਆ।
ਇਸ ਵਕਤ ਦੁੱਧ ਕਿੰਨਾ? ਬਾਰਾਂ
ਨਹੀਂ ਨਹੀਂ ਅੱਠ ਕਿਲੋ।
ਬੱਲੇ।
ਕਿਹੜੀ ਗੱਲ ਦੱਸੀ ਦੱਸਣੀ ਯਾਰ, ਝੂਠ ਥੋੜਾ ਮਾਰਨਾ
ਹੂੰ ਲਓ ਵੀ ਅੱਠ ਕਿਲੋ ਦੁੱਧ ਆ, ਠੀਕ ਆ ਜੀ, ਬਗੈਰ ਬੱਚਿਓਂ ਆ। ਕਿਸੇ ਭਰਾ ਨੇ, ਠੀਕ ਆ ਜੀ, ਕੋਈ ਡੰਗ ਚਾਹ ਪਾਣੀ ਦਾ ਚੰਗਾ ਸਾਰਨਾ ਹੁੰਦਾ, ਪੈਸੇ ਥੋੜੇ ਲਾਉਣੇ ਆ ਤੁਹਾਡੇ ਬਿਲਕੁਲ ਮਤਲਬ ਦੀ, ਇਹ ਵਹਿੜ ਦਿਖਾ ਦਿੰਦੇ ਆ। ਅੱਠ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ ਤੇ ਕੱਦ ਵੱਡਾ ਵਹਿੜ ਦਾ ਆ, ਤੇ ਪੈਰ ਪੂਰ ਬੰਨਣ ਵਾਲੇ ਆ।
ਭਾਜੀ। ਆ ਨੌ ਵਧੀਆ ਇੱਕ ਉਹ ਵੀ ਦੱਸ ਦੋ, ਪੈਰ ਇਹਦਾ ਵਧੀਆ ਆ ਵੀ ਵਧੀਆ, ਥੋੜਾ ਜਿਹਾ ਬੰਨ ਵਾਲਾ।
ਹਾਂ ਹਾਂ, ਲਓ ਜੀ,
ਕਿਹੜੀ ਦੱਸੀ ਗੱਲ ਚੰਗੀ ਹੁੰਦੀ ਆ, ਕਿਹੜੀ ਗੱਲ ਪਹਿਲਾਂ ਦੱਸੋ ਅਗਲੇ ਨੂੰ, ਬਾਅਦ ਚ ਐਵੇਂ ਵਿੱਚ ਵਿੱਚ ਕਰੀ ਜਾਓ, ਕੋਈ ਫਾਇਦਾ ਨਹੀਂ।
ਹਾਂ ਬਸ ਬਸ ਠੀਕ ਆ।
ਹਾਂਜੀ ਹਾਂਜੀ।
ਇੱਧਰ ਫਿਰ ਇਹਨੂੰ ਤੋਰ ਦੇ ਲੰਮਾ ਵੀਰ,
ਉਹਨੇ ਦੱਸਣਾ ਚੰਗਾ ਪੈਰਾਂ ਨੂੰ, ਵੀਡੀਓ ਵਿਖਾ ਦਿਓ ਵੀਰ।
ਵੀ ਥੋੜਾ ਪੱਕੀ ਪੁੱਕੀ ਤੇ ਤੁਰਨ ਲੱਗਿਆ ਤਾਂ ਹੀ ਕਰਕੇ ਫਰਕ ਪਿਆ।
ਸੱਚ ਵੀਰ ਰਾਜ ਸੰਧੂ ਸਾਹਿਬ ਆ ਵੀਰ, ਦੂਜਾ ਆਪਾਂ ਚੱਲਣਾ ਸੱਚ ਨਾ।
ਹਾਂ ਹਾਂ, ਨਹੀਂ ਸੱਚਾਈ ਬੋਲ ਕੇ ਦੱਸੋ ਵੀਰ।
ਹਾਂ ਹੁਣ ਤੂੰ ਬਾਹਰ ਮੈਂ ਚੱਡੇ ਹਿਸਾਬ ਨਾਲ ਦੁੱਧ
ਹੁਣ ਆ ਮਾਲਾ ਪੈਰ ਪੂਰ ਬੰਨਣ ਵਾਲੇ ਕੋਈ ਭਰਾ ਲੈ ਜਾਊਗਾ ਤੇ ਇਹ ਬਿਲਕੁਲ ਅੱਗੇ ਜਾ ਕੇ ਬਣਵਾ ਬਣਮੂ ਲਊਗਾ, ਠੀਕ ਆ।
ਇਹਨੂੰ ਛੇ ਦਿਨ ਹੋ ਗਏ ਸੂਈ ਸੱਤ।
ਅੱਛਾ, ਇਹ ਛੇ ਸੱਤ ਦਿਨ,
ਹਾਂ ਆਹੋ ਦੇ ਦੇਣੀ ਵੀ ਦੱਸਾਂ, ਡੰਗਰ ਨਵਾਂ ਬਦਲਾਂਗੇ ਕੀ ਹੋ ਜਾਊਗਾ, ਵਾਧੇ ਘਾਟੇ ਹੁੰਦੇ ਰਹਿੰਦੇ ਇੱਥੇ, ਪੈਂਦਾ ਘਾਟਾ ਹੀ ਆ।
ਹਾਂ ਉਹ ਇਸੇ ਵਪਾਰ ਲੈਣਾ ਜਾਣਗੇ ਤੇ ਕਰਮ ਵਾਲੇ ਨਵੇਂ ਆਉਣਗੇ। ਹੈ
ਮੈਂ ਇੱਧਰ ਵੇਖੋ, ਵੇਖ ਲਓ, ਕੋਈ ਗੱਲ ਨਹੀਂ।
ਆਹ ਦੇਖੋ, ਨਹੀਂ ਠੰਡੀ ਉਤਰਾ ਕਰਨ ਵਾਲੀ ਕੋਈ ਕਾਹਲੀ ਕੂਲੀ ਪੈਣ ਵਾਲੀ ਗੱਲ ਨਹੀਂ ਹੈਗੀ।
ਉਧਰ ਭਾਵੇਂ ਧਾਰਾ ਮਾਰੀ ਜਾਓ, ਆ ਲੈ ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਕੋਈ।
ਹਾਂ
ਚੋਣ ਚੋਣ ਸਾਫ ਹੈ ਪੂਰੀ, ਚੋਣ ਦੀ ਭਾਵੇਂ ਗਰੰਟੀ ਲੈ ਲੈ ਕੋਈ।
ਹੂੰ
ਆਪ ਦੁੱਧ ਹੈਗਾ ਕਿੰਨਾ ਉਹਨੇ ਦੱਸਣਾ।
ਲੈ ਵੀ ਲਓ ਜੀ, ਲੈ ਵੀ ਵੀਰੇ ਅੱਠ ਕਿਲੋ ਦੁੱਧ ਤੇ ਸੂਈ ਨੂੰ ਤੂੰ ਦੱਸਿਆ ਸਮਾਂ ਥੋੜਾ ਹੋਇਆ, ਕੀ ਮੁੱਲ ਕੀ ਰਹੂਗਾ, ਡਿਮਾਂਡ ਕੀ ਕਰਦੇ?
ਚੌਵੀ ਹਜ਼ਾਰ ਮੁੱਲ, ਸਿੱਧੀਆਂ ਛੋੜਾਂ ਚਾਰ ਹਜ਼ਾਰ ਛੋੜ ਕਰ ਦੇਣੀ, ਵੀਹ ਹਜ਼ਾਰ ਦੀ ਦੇਣੀ।
ਹਾਂ, ਵੀਹ ਹਜ਼ਾਰ ਦੀ।
ਵੀਹ ਚੋਂ ਸੌ ਹੀ ਛੋੜ ਕਰਾਵੇ, ਇਹ ਨਾ ਆਖੇ ਮੈਂ ਅਠਾਰਾਂ ਲੈ ਲਾ ਉੱਨੀ ਲੈ ਲਾ, ਦੇਣੀ ਵੀਹ ਦੀ ਆਪਾਂ।
ਹਾਂ ਲਓ ਜੀ, ਵੀਹ ਹਜ਼ਾਰ ਦੇ ਵਿੱਚੋਂ ਸੌ ਛੋਟ।
ਪੈਣ ਭਾਜੀ ਆ ਲੈ, ਘਾਟਾ ਪੈਣ ਦਿਆ ਮਹਾਰਾਜ ਜਾਂਦੇ ਨੇ, ਘਾਟਾ ਪੈਣ ਦਿਆ ਬਾਬਾ, ਆਧੀ ਲਾਉਣ ਦੀ ਆ, ਅੱਧੋਂ ਜ਼ਿਆਦੇ।
ਆ ਆ ਹਾਂ, ਲਓ ਵੀ ਵੀਹ ਹਜ਼ਾਰ ਦੇ ਵਿੱਚੋਂ ਸੌ ਰੁਪਇਆ ਛੋਟ ਆ।
ਹਾਂਜੀ ਹਾਂਜੀ। ਛੋੜ ਕਰਨੀ ਸੌ, ਇਹ ਨਾ ਆਖੇ ਉੱਨੀ ਲੈ ਲਾ ਕੋਈ,
ਸੋ ਕਸਰਾਂ ਕੱਢਤੀਆਂ ਨੇ, ਬਾਕੀ ਚਲੋ ਮਾੜੀ ਨਹੀਂ ਕਿ ਜਿਹੜੇ ਭਰਾ ਨੇ ਘਰੇ ਦੁੱਧ ਪੀਣਾ ਤੇ ਚਾਹ ਪਾਣੀ ਦਾ ਡੰਗ ਸਾਰੂ ਸਾਰੀ ਚੱਲੂਗੀ ਕਿਸੇ ਵੀਰ ਦਾ, ਠੀਕ ਆ।
ਬਹੁਤ ਚੰਗੀ ਆ, ਅੱਠ ਕਿਲੋ ਦੁੱਧ ਆ। ਤੇ ਭਾਜੀ ਆ ਵੇਖ ਲਓ, ਹੁਣ ਆਪਾਂ ਬੱਤੀ ਹਜ਼ਾਰ ਦੀ ਦੇ ਦੇਣੀ ਆ, ਮੁੱਲ ਜਾਇਜ਼ ਰੱਖਿਆ।
ਹਾਂ ਲਓ ਵੀ ਆ ਬੱਤੀ ਹਜ਼ਾਰ ਦੀ ਚੱਕੋ, ਬੱਤੀ ਹਜ਼ਾਰ, ਸੈਂਤੀ ਹਜ਼ਾਰ, ਅੱਗੇ ਅਠੱਤੀ ਹਜ਼ਾਰ, ਵੀ ਤੀਹ ਦਾ ਪਹਾੜਾ ਪੜ ਲਿਆ ਕਿਤੇ ਨਾ ਕਿਤੇ।
ਹਾਂ ਆਹ ਸੈਂਤੀ ਹਜ਼ਾਰ ਦੀ ਦੇ ਦੇਣੀ ਆ, ਤੇ ਆਹ ਅਠੱਤੀ ਹਜ਼ਾਰ ਦੀ ਦੇ ਦੇਣੀ ਆਪਾਂ। ਆਹ ਅਠੱਤੀ, ਬਾਰਾਂ ਕਿਲੋ ਦੁੱਧ, ਬਾਰਾਂ ਕਿਲੋ ਦੁੱਧ, ਦਸ ਕਿਲੋ ਦੁੱਧ, ਅੱਠ ਕਿਲੋ ਦੁੱਧ ਆਪਾਂ ਛੋਟਾਂ ਸਿੱਧੀਆਂ ਕਰ ਦੇਣੀਆਂ।
ਹਾਂ ਲਓ ਜੀ, ਲੁੱਟੋ ਮੇਲਾ।
ਵੇਚਣ ਵਾਲਾ ਮਾਲ ਖੜੂਗਾ, ਉਹਦਾ ਮਾਣ ਕਰਾਂਗੇ ਆਪਾਂ, ਇਹ ਨਹੀਂ ਗੱਲ ਕੋਈ।
ਹਾਂ ਹਾਂ, ਮੈਂ ਲੁ- ਲੁੱਟ ਲੈਣ ਮੇਲਾ ਹਨਾ।
ਛੋਟੀ ਛੋਟੀ ਕਮਾਈ ਨਾਲ ਦੇਣੇ ਆਪਾਂ ਦੋ ਦੋ ਹਜ਼ਾਰ ਨਾਲ, ਡੰਗਰ ਜ਼ਿਆਦਾ ਕਮਾਈ ਨਹੀਂ ਲੈਣੀ।
ਚੱਲ ਵੀਰੇ, ਇੱਕ ਨੰਬਰ ਆਪਣੇ ਜਿਹੜੇ ਕੰਟੈਕਟ ਨੰਬਰ ਤੇਰੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਆ, ਸੋ ਦੋਸਤੋ ਨੰਬਰਾਂ ਤੇ ਕਾਲ ਕਰਿਆ ਜੇ ਤੁਸੀਂ। ਮਾਲ ਬਿਲਕੁਲ ਜਾਇਜ਼ ਆ, ਚਲੋ ਸੂਤਰ ਰੇਟ ਆ, ਕੋਈ ਜਿੱਦਾਂ ਮਰਜ਼ੀ ਚੋ ਕੇ ਪਸਮਾ ਕੇ ਤਸੱਲੀ ਕਰੇ।
ਜਾਇਜ਼ ਆ ਭਾਈ, ਜਾਇਜ਼ ਆ ਨਾ, ਜਾਇਜ਼ ਆ।
ਬਿਲਕੁਲ ਜਾਇਜ਼ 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 ਆ।
ਹੈਂ ਆਹੋ।
ਠੀਕ ਆ ਜੀ, ਚਲੋ ਦੁੱਧ ਪੀਣ ਆਪਣੇ ਭੈਣ ਭਰਾ ਘਰ ਲੈ ਜਾ ਕੇ।
ਆਹ ਆਪਾਂ ਬੱਤੀ ਆਹ ਵੇਖ ਲਓ ਵੈੜ ਪੂਰੀ ਬਣਦੀ, ਕੋਈ ਵੇ- ਵੇਚ ਸਕਦਾ ਵਪਾਰੀ ਖੜ ਕੇ, ਆਪਾਂ ਨੂੰ ਵਜਨ ਦੇ ਚੱਲ ਬੱਤੀ ਦੀ ਦੇ ਦੇਣੀ ਹੈ।
ਆ ਚਲੋ ਠੀਕ ਹੋ ਗਿਆ ਵੀਰੇ। ਲਓ ਵੀ ਦੋਸਤੋ, ਅੱਜ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਚਾਰ ਪਸ਼ੂ ਸੀਗੇ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ ਹਾਂਜੀ। ਆਹ ਵੀ ਆਹ ਵੈੜ ਵੀਰ ਤੋਂ ਲਈ ਅੱਜ, ਆਹ ਵੈੜ ਵੀਰ ਤੋਂ ਲਈ ਆਪਾਂ।
ਬਾਕੀ ਸੰਪਰਕ ਕਰੋ ਮੇਰੇ ਭਰਾ ਇੱਥੇ ਆਣ ਕੇ, ਠੀਕ ਆ ਜੀ। ਹਾਂ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਹੁੰਦੀ ਹੈ, ਕਿਉਂਕਿ ਮਾਲ ਵਪਾਰ ਲੈਣ ਦਾ ਕੰਮ ਆ, ਮਾਲ ਇਸੇ ਤਰ੍ਹਾਂ ਹੀ ਆਉਣਾ ਰੋਜ਼ ਦਾ, ਇਸੇ ਤਰ੍ਹਾਂ ਵਿਕੀ ਜਾਂਦਾ, ਧੜਾ ਧੜ ਤੁਰਿਆ ਆਉਂਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।